ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ ਕਰਨਾ ਨਾ ਭੁੱਲਿਆ ਕਰੋ, ਸਾਡਾ ਹੌਸਲਾ ਵਧਾਈ ਹੋ ਜਾਂਦਾ। ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾ ਦਿਆ ਕਰੋ, ਇਹਦੇ ਨਾਲ ਬਹੁਤ ਵੱਡਾ ਫਾਇਦਾ ਹੁੰਦਾ। ਦੇਖੋ, ਸਾਡੀ ਵੀਡੀਓ ਨਾਲ ਇੱਕ ਇਨਸਾਨ ਦਾ ਵੀ ਭਲਾ ਹੁੰਦਾ, ਬਹੁਤ ਵੱਡੀ ਗੱਲ ਆ। ਜੇ ਕਿਸੇ ਨੂੰ ਵੀ ਡਾਊਟ ਹੋਏ, ਸਾਡੇ ਫੇਸਬੁੱਕ ਪੇਜ ਦੋ ਬਣਾਏ ਹੋਏ ਨੇ, ਇੱਕ ਹੈਗਾ Sehaljot-Somal, ਉੱਥੇ ਵੀ ਜਾ ਕੇ ਤੁਸੀਂ ਸਾਡੇ ਜਿਹੜੇ ਮੇਰੇ ਸ਼ਾਰਟ ਲਾਏ ਹੋਏ ਨੇ, ਜਿਨ੍ਹਾਂ ਲੋਕਾਂ ਦੇ ਕੰਮ ਬਣਦੇ ਨੇ, ਤੇ ਦੂਜਾ ਹੈਗਾ ਸਵਰਾਜ ਅੱਠ ਸੌ ਪਚਵੰਜਾ। ਮੈਂ ਸ਼ਾਰਟ ਵੀ ਲਾਉਂਦੀ ਹਾਂ ਤੇ ਮੈਂ ਸਟੇਟਸ ਵੀ ਲਾਉਂਦੀ ਹਾਂ। ਇਹਨਾਂ ਦੋਨਾਂ ਪੇਜਾਂ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੇ ਲੋਕਾਂ ਦੇ ਫਾਇਦੇ ਹੁੰਦੇ ਨੇ, ਹੈ ਕਿ ਨਹੀਂ? ਮੈਂ ਇਹ ਕਹਿੰਦੀ ਹੁੰਦੀ ਹਾਂ ਵੀ ਇੱਕ ਇਨਸਾਨ ਦਾ ਵੀ ਇੱਕ ਵੀਡੀਓ ਨਾਲ ਫਾਇਦਾ ਹੁੰਦਾ ਬਹੁਤ ਵੱਡਾ। ਇੱਕ ਤਾਂ ਮੈਂ ਦੇਖੋ, ਤੁਸੀਂ ਮੇਰੇ ਕੋਲ ਕੰਮ ਛੱਡ ਕੇ ਨਹੀਂ ਆਉਣਾ। ਦੂਜੀ ਗੱਲ, ਜਿਵੇਂ ਲੋਕਾਂ ਕੋਲੋਂ ਦੇਖੋ ਲੋਕੀ ਕਿਵੇਂ ਪੈਸੇ ਮੇਰੀਆਂ ਰੀਲਾਂ ਤੋਂ ਹੀ ਪੈਸੇ ਲਈ ਜਾਂਦੇ ਨੇ। ਇੰਸਟਾਗ੍ਰਾਮ ਤੇ ਆ ਇੱਕ ਜਨਾਨੀ ਮੇਰੇ ਮਤਲਬ ਵੀਡੀਓ ਮੇਰੀਆਂ ਨੇ ਤੇ ਮੇਰੀਆਂ ਵੀਡੀਓ ਤੇ ਆਪਦੇ ਖਾਤਾ ਨੰਬਰ ਲਾ ਕੇ ਤੇ ਆਪਦਾ ਸਾਰਾ ਕੁਝ ਕਰਕੇ ਆਪਦਾ ਪੇਜ ਬਣਾ ਕੇ ਲੋਕਾਂ ਤੋਂ ਪੈਸੇ ਬਾਹਰਲੇ ਮੁਲਕਾਂ ਵਾਲੀਆਂ ਤਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਬੈਠੀਆਂ ਉਸ ਜਨਾਨੀ ਨੂੰ, ਉਹਦੇ ਖਾਤੇ ਵਿੱਚ ਪਾ ਚੁੱਕੀਆਂ। ਆਪਣੇ ਵੀ ਗਿਆਰਾਂ ਸੌ, ਕੋਈ ਪੰਜ ਹਜ਼ਾਰ, ਕੋਈ ਤਿੰਨ ਹਜ਼ਾਰ ਇੰਡੀਆ ਦੀਆਂ ਵੀ ਦੇ ਬੈਠੀਆਂ, ਜਿਹਦੇ ਵਿੱਚ ਮੇਰੇ ਕੋਲੇ ਪੰਦਰਾਂ ਵੀਹ ਕੁ ਮੈਸੇਜ ਆਏ ਹੋਏ ਨੇ। ਬਾਕੀ ਪਤਾ ਨਹੀਂ ਹਜੇ ਹੋਰ ਕਿੰਨੇ ਕੁ ਦੇਖ ਲਓ ਲੋਕਾਂ ਤੇ ਲਾਏ ਹੋਣਗੇ। ਉਹਦੇ ਨਾਲ ਬਹੱਤਰ ਤਿਹੱਤਰ ਹਜ਼ਾਰ ਲੋਕ ਜੁੜਿਆ ਹੋਇਆ। ਕਿ ਜਦ ਤੋਂ ਮੇਰੀ ਮੈਂ ਵੀਡੀਓ ਪਾਉਣ ਲੱਗੀ, ਉਹਨੇ ਉਦੋਂ ਹੀ ਪੇਜ ਬਣਾ ਲਿਆ ਆਪਦਾ, ਉਸੇ ਦਿਨ ਤੋਂ ਵੀਡੀਓ ਚੱਕ ਕੇ ਪਾਉਣ ਲੱਗ ਗਈ। ਜਦ ਤੋਂ ਮੈਂ ਇਹ ਕਿਹਾ ਸੀ ਮੈਂ ਪੈਸੇ ਨਹੀਂ ਲੈਂਦੀ, ਬਸ ਉਹਨੇ ਇਸੇ ਗੱਲ ਦਾ ਫਾਇਦਾ ਉਠਾ ਲਿਆ। ਉਠਾ ਕੇ ਉਹਨੇ ਇਸ ਇੰਸਟਾਗ੍ਰਾਮ ਤੇ ਉਹਦਾ ਪੇਜ ਬਣਾ ਲਿਆ ਤੇ ਉੱਥੋਂ ਲੋਕਾਂ ਤੋਂ ਪੈਸੇ ਬਟੋਰਨ ਲੱਗ ਗਈ। ਚਲੋ ਕੋਈ ਗੱਲ ਨਹੀਂ, ਇਹ ਤਾਂ ਹੋਈ ਬੀਤੀ ਗੱਲ। ਚਲੋ ਜੋ ਹੋਣਾ ਹੁੰਦਾ ਹੋ ਕੇ ਖੜਦਾ, ਜੇ ਜਿਹੋ ਜਿਹਾ ਕਿਸੇ ਦੀ ਆਦਤ। ਇਹਨਾਂ ਲੋਕਾਂ ਦਾ ਤਾਂ ਤੋਰੀ ਫੁਲਕਾ ਇੱਥੋਂ ਪੈਸਿਆਂ ਤੋਂ ਚੱਲਦਾ ਹੈ ਕਿ ਨਹੀਂ? ਪਰ ਮੈਂ ਕਿਸੇ ਤੋਂ ਪੈਸਾ ਨਹੀਂ ਲੈਂਦੀ, ਤੁਹਾਨੂੰ ਪਹਿਲਾਂ ਵੀ ਕਹਿੰਦੀ ਨਹੀਂ, ਮੈਂ ਅੱਜ ਵੀ ਕਹਿੰਦੀ ਹਾਂ। ਹਾਂ, ਮੈਂ ਆਪਣਾ ਨੰਬਰ ਬੋਲਦੀ ਹਾਂ, ਛੱਡਦੀ ਹਾਂ। ਅਗਰ ਤੁਹਾਡੇ ਕੋਲੋਂ ਕੋਈ ਪੈਸਿਆਂ ਦੀ ਡਿਮਾਂਡ ਕਰਦਾ, ਤੁਸੀਂ ਉਹਦੀ ਆਵਾਜ਼ ਚੈੱਕ ਕਰੋ। ਦੇਖੋ, ਇੱਕ ਦੂਜੇ ਦੀ ਆਵਾਜ਼ ਕਿਸੇ ਦੀ ਕਿਸੇ ਨਾਲ ਨਹੀਂ ਮਿਲਦੀ ਜੁਲਦੀ ਹੁੰਦੀ। ਨਾ ਹੀ ਮੇਰੀ ਨੂੰਹ ਫੋਨ ਚੱਕਦੀ ਹੈ ਮੇਰਾ, ਨਾ ਹੀ ਕੋਈ ਮੇਰਾ ਬੱਚਾ ਚੱਕਦਾ, ਸਾਡਾ ਪੋਤਾ ਪੋਤੀ ਮੇਰਾ ਕੋਈ ਫੋਨ ਨਹੀਂ ਚੱਕੂਗਾ। ਸਿਰਫ ਮੈਂ ਹੀ ਆਪਦੇ ਫੋਨ ਤੇ ਆਪ ਹਰ ਇੱਕ ਨਾਲ ਗੱਲ ਕਰਦੀ ਹਾਂ। ਇੰਨਾ ਕੁ ਜ਼ਰੂਰ ਆ, ਫੋਨ ਮੈਨੂੰ ਉਦੋਂ ਹੀ ਕਰੋ ਜਦੋਂ ਤੁਹਾਡੇ ਕੋਲੋਂ ਕੋਈ ਪੈਸਿਆਂ ਦੀ, ਫੋਨ ਨਹੀਂ ਸੌਰੀ ਕਰਨਾ ਮੈਨੂੰ, ਫੋਨ ਨਹੀਂ ਮੈਂ ਕਿਸੇ ਦਾ ਨਹੀਂ ਚੱਕਦੀ ਹੈਗੀ। ਬੋਲ ਕੇ ਮੈਸੇਜ ਤੁਸੀਂ ਛੱਡੋ, ਬੋਲ ਕੇ ਮੈਂ ਛੱਡਾਂਗੀ, ਤੁਸੀਂ ਮੇਰੀ ਆਵਾਜ਼ ਪਛਾਣੋ, ਹੈ ਕਿ ਨਹੀਂ? ਮੇਰਾ ਫੋਨ ਨੰਬਰ ਹੈਗਾ, ਲਿਖੋ, ਤਿਹੱਤਰ ਚਾਰ ਸੌ ਨੌ ਛਿਆਸੀ ਤਿੰਨ ਸੌ ਅਠਤਾਲੀ, ਇਹ ਮੇਰਾ ਫੋਨ ਨੰਬਰ ਆ। ਅਗਰ ਤੁਹਾਡੇ ਕੋਲੋਂ ਕੋਈ ਪੈਸਿਆਂ ਦੀ ਡਿਮਾਂਡ ਕਰਦਾ, ਮੇਰੀ ਵੀਡੀਓ ਤੇ ਨੰਬਰ ਲਾ ਕੇ ਤੁਸੀਂ ਬੋਲ ਕੇ ਮੈਸੇਜ ਛੱਡੋ, ਮੈਂ ਵੀ ਬੋਲ ਕੇ ਛੱਡਾਂਗੀ, ਕਿ ਤਾਂ ਹੀ ਆਵਾਜ਼ ਤੁਹਾਨੂੰ ਪਤਾ ਲੱਗੇਗਾ ਵੀ ਕੌਣ ਬੋਲਦਾ। ਲਿਖ ਕੇ ਤਾਂ ਕੋਈ ਵੀ ਛੱਡ ਸਕਦਾ ਮੈਸੇਜ, ਹੈ ਕਿ ਨਹੀਂ? ਹੁਣ ਆਪਾਂ ਤੋਰਦੇ ਹਾਂ ਵੀਡੀਓ ਨੂੰ ਅੱਗੇ, ਤੁਹਾਡਾ ਟਾਈਮ ਖਰਾਬ ਨਾ ਕਰਦੇ। ਦੇਖੋ, ਘਰ ਦੇ ਵਿੱਚ ਕਈ ਚੀਜ਼ਾਂ ਸਾਡਾ ਬਿਮਾਰੀ ਦਾ ਕਾਰਨ ਬਣਦੀਆਂ ਨੇ। ਟੁੱਟਿਆ ਹੋਇਆ ਪਲਾਸਟਿਕ, ਜਿਵੇਂ ਕੁਰਸੀ ਲਾ ਲਓ, ਕੱਪ ਦੀ ਡੰਡੀ ਟੁੱਟ ਗਈ ਜਾਂ ਬਾਲਟੀ ਤਿੜ ਗਈ, ਇਹ ਸਾਨੂੰ ਬਹੁਤ ਵੱਡੇ ਸਾਡੀ ਹਾਨੀਕਾਰਕ ਸਾਡੇ ਘਰ ਲਈ, ਸਾਡੇ ਪਰਿਵਾਰ ਲਈ ਇਹ ਚੀਜ਼ਾਂ ਬਣਦੀਆਂ ਨੇ। ਬਾਕੀ ਸਾਨੂੰ ਆਦਤ ਹੁੰਦੀ ਆ ਤਿੰਨ ਤਿੰਨ ਚਾਰ ਚਾਰ ਸਾਲ ਦਾ ਲੋਹਾ ਕੋਠੇ ਤੇ ਰੱਖਤਾ ਜਾਂ ਗੈਲਰੀ 'ਚ ਕਿਤੇ ਵੀ ਰੱਖਤਾ, ਉਹਨੂੰ ਜੇ ਜੰਗਾਲ ਲੱਗ ਗਿਆ ਤਾਂ ਜਿਹੜੀ ਔਰਤ ਹੈਗੀ ਆ, ਚਾਹੇ ਉਹ ਲੇਡੀ ਕਹਿ ਦਿਓ, ਚਾਹੇ ਔਰਤ ਕਹਿ ਦਿਓ, ਚਾਹੇ ਲੜਕੀ ਕਹਿ ਦਿਓ, ਚਾਹੇ ਕੁਛ ਵੀ ਕਹਿ ਦਿਓ, ਉਹਨਾਂ ਦੇ ਗੋਡੇ ਔਰ ਢੂਹੀ ਦਰਦ ਜ਼ਰੂਰ ਕਰਨਗੇ ਜੇ ਤੁਹਾਡੇ ਘਰੇ ਜੰਗਾਲ ਵਾਲਾ ਲੋਹਾ ਪਿਆ। ਬਾਕੀ ਜਿਹੜਾ ਤੁਹਾਡਾ ਝਾੜੂ ਆ, ਅੱਜ ਕੱਲ੍ਹ ਕੰਮ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਇੱਕ ਆਦਤ ਹੁੰਦੀ ਹੈ, ਗੇਟਾਂ ਦੇ ਮੂਹਰੇ ਰੱਖਦੀਆਂ ਨੇ। ਜਿੰਨਾ ਮਰਜ਼ੀ ਕਹੀ ਜਾਇਓ, ਉਹਨਾਂ ਨੇ ਰੱਖਣਾ ਤੁਹਾਡਾ ਝਾੜੂ ਗੇਟਾਂ ਦੇ ਮੂਹਰੇ ਹੀ ਆ। ਤੁਸੀਂ ਉਸ ਅਗਲੀ ਤਾਂ ਆਦਤ ਤੇ ਮਜਬੂਰ ਆ, ਤੁਸੀਂ ਝਾੜੂ ਚੱਕੋ, ਉਸ ਝਾੜੂ ਨੂੰ ਪੱਛਮ ਦਿਸ਼ਾ ਵਿੱਚ, ਨਾ ਸੌਰੀ, ਦੱਖਣ ਦਿਸ਼ਾ ਵਿੱਚ ਰੱਖ ਦਿਓ। ਮੈਂ ਫੇਰ ਕਹਿੰਦੀ ਦੱਖਣ ਦਿਸ਼ਾ ਵਿੱਚ, ਦੱਖਣ ਵਾਲੀ ਸਾਈਡ, ਆਪਦੇ ਝਾੜੂ ਨੂੰ ਹਮੇਸ਼ਾ ਦੱਖਣ ਵਾਲੀ ਸਾਈਡ ਰੱਖੋ। ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਹੁੰਦੇ ਨੇ। ਦੇਖੋ, ਅੱਗੇ ਲੋਕੀ ਹਰ ਇੱਕ ਗੱਲ ਦੀ ਵਿਚਾਰ ਕਰਦੇ ਸੀ। ਇੱਕ ਟਾਈਮ ਦਾ ਖਾਣਾ, ਮੈਂ ਕਹਿੰਦੀ ਹਾਂ ਇੱਕ ਟਾਈਮ ਦਾ ਨਹੀਂ, ਹਫ਼ਤੇ 'ਚ ਇੱਕ ਟਾਈਮ ਦਾ ਖਾਣਾ ਚੁੱਲ੍ਹੇ ਤੇ ਬਣਾਉਣ ਲੱਗ ਜਾਓ, ਜ਼ਿਆਦਾ ਨਹੀਂ, ਇੱਕ ਟਾਈਮ ਦਾ। ਉਹ ਖਾਣਾ ਜੇ ਖਾਣ ਲੱਗ ਗਏ ਨਾ, ਤੁਹਾਡਾ ਪਰਿਵਾਰ ਮਿੱਟੀ ਦੇ ਚੁੱਲ੍ਹੇ ਤੇ ਬਣਿਆ, ਅੱਧੀਆਂ ਬਿਮਾਰੀਆਂ, ਅੱਧਾ ਕਲੇਸ਼, ਬੱਚੇ ਦੀ ਸ਼ਾਦੀ ਰੁਕੀ ਹੋਈ ਬਣ ਜੂ। ਹੁਣ ਸਾਡੇ ਕੀ ਹੈ, ਬੈੱਡ ਨੇ, ਬੈੱਡਾਂ ਦੇ ਉੱਤੇ ਸਪੰਜ ਦੇ ਗੱਦੇ ਨੇ, ਪਤਾ ਨਹੀਂ ਕੀ ਆ ਉਹ ਚਿੱਟਾ ਚਿੱਟਾ ਜਿਹਾ, ਕਾਹਦੇ ਗੱਦੇ ਨੇ ਕਾਹਦੇ ਨਹੀਂ, ਹੈ ਕਿ ਨਹੀਂ? ਅਸੀਂ ਰੂੰ ਵਰਤਣੀ ਛੱਡਤੀ, ਰੂੰ ਤਾਂ ਬੰਦ ਕਰਤੀ ਨਾ ਜਿਵੇਂ, ਨਾ ਸਿਰਹਾਣੇ 'ਚ, ਨਾ ਗੱਦਿਆਂ 'ਚ, ਨਾ ਰਜਾਈਆਂ 'ਚ। ਬੱਚੇ ਦੀ ਸ਼ਾਦੀ ਨਹੀਂ ਹੁੰਦੀ, ਬੱਚੇ ਨੂੰ ਰੂੰ ਵਾਲਾ ਸਿਰਹਾਣਾ ਦੇ ਦਿਓ, ਬੱਚੇ ਦੇ ਰੂੰ ਵਾਲਾ ਗਦੈਲਾ ਦੇ ਦਿਓ, ਬੱਚੇ ਨੂੰ ਰੂੰ ਵਾਲੀ ਰਜਾਈ ਦੇ ਦਿਓ। ਅੱਜ ਕੱਲ੍ਹ ਬੱਚੇ ਲੈਂਦੇ ਹੀ ਨਹੀਂ, ਪਰ ਕਹਿੰਦੇ ਨੇ ਜੀ ਇਹ ਭਾਰੀ ਆ, ਇਹ ਤਾਂ ਸਾਤੋਂ ਚੱਕੀ ਨਹੀਂ ਜਾਂਦੀ ਹੈਗੀ। ਇਹਨਾਂ ਚੀਜ਼ਾਂ ਦੇ ਨਾਲ ਸਾਡਾ ਜਿਹੜਾ ਚੰਦਰਮਾ ਉਹ ਖੁਸ਼ ਰਹਿੰਦਾ ਸੀ। ਹੁਣ ਇਹ ਕੰਮ ਤਾਂ ਕਰ ਨਹੀਂ ਸਕਦੇ, ਹੁਣ ਤੁਸੀਂ ਛੋਟੇ ਛੋਟੇ ਹੋਰ ਕੰਮ ਕਰ ਸਕਦੇ। ਬੱਚੇ ਦੇ ਚਾਂਦੀ, ਛੋਟਾ ਜਿਹਾ ਚਿੱਟੇ ਕੱਪੜੇ 'ਚ ਚਾਂਦੀ ਦਾ ਟੁਕੜਾ ਬਣਾ ਲਓ, ਜਿਸ ਲੜਕੇ ਜਾਂ ਲੜਕੀ ਦੀ ਸ਼ਾਦੀ ਨਹੀਂ ਹੋ ਰਹੀ, ਜਾਂ ਉਹਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਜਾਂ ਫਿਰ ਉਹਦਾ ਕਿਤੇ ਇੰਟਰਵਿਊ ਕੁਛ ਵੀ ਦੇਣ ਜਾਣਾ ਜੀ, ਉਹਦਾ ਮਨ ਹੀ ਨਹੀਂ ਕਰਦਾ ਹੈਗਾ, ਚਾਂਦੀ ਦਾ ਚੌਰਸ ਟੁਕੜਾ ਬਣਾ ਬਣਵਾ ਲਓ। ਮੈਂ ਇਹ ਨਹੀਂ ਕਹਿੰਦੀ ਬਹੁਤ ਭਾਰੀ, ਹਲਕੇ ਤੋਂ ਹਲਕਾ ਜਿੰਨਾ ਵੀ ਤੁਹਾਡੇ 'ਚ ਗੁੰਜਾਇਸ਼ ਆ ਉਹ ਬਣਵਾ ਲਓ।
ਬਣਵਾ ਕੇ ਤੁਸੀਂ ਉਸ ਚਾਂਦੀ ਦੇ ਟੁਕੜੇ ਨੂੰ, ਬੱਚੇ ਅੱਜ ਕੱਲ੍ਹ ਗਲ 'ਚ ਨਹੀਂ ਪਾਉਂਦੇ, ਅਗਰ ਬੱਚਾ ਗਲ 'ਚ ਪਾ ਸਕਦਾ ਤਾਂ ਬਹੁਤ ਹੀ ਵਧੀਆ ਵਾ। ਇਕੱਲਾ ਸਿਰਫ ਚਾਂਦੀ ਦਾ ਟੁਕੜਾ, ਇਹਦੇ ਵਿੱਚ ਕੋਈ ਜੰਤਰ ਮੰਤਰ ਤੰਤਰ ਨਹੀਂ ਪਾਉਣਾ। ਅਗਰ ਬੱਚਾ ਗਲ 'ਚ ਪਾਉਣਾ ਤਾਂ ਤੁਹਾਨੂੰ ਕੁੰਡਾ ਲਵਾ ਲਓ, ਜੇ ਬੱਚਾ ਮੰਨਦਾ ਚਿੱਟੇ ਧਾਗੇ ਦੇ ਵਿੱਚ ਪਾ ਦਿਓ। ਅਗਰ ਬੱਚਾ ਗਲ 'ਚ ਪਾਉਣਾ ਨਹੀਂ ਮੰਨਦਾ, ਤੁਸੀਂ ਇੱਕ ਚਿੱਟੀ ਥੈਲੀ ਕੱਪੜੇ ਦੀ ਚਿੱਟੀ, ਉਹਦੇ ਵਿੱਚ ਇਹਨੂੰ ਪਾ ਦਿਓ। ਹੋ ਸਕਦਾ ਵਿੱਚ ਦੋ ਚਾਰ ਲੌ ਚਿੱਟੇ ਚੌਲ ਪਾ ਦਿਓ। ਚੌਲ ਸਮੇਂ-ਸਮੇਂ ਸਿਰ ਬਦਲਦੇ ਰਹੋ, ਬੱਚੇ ਦਾ ਸੂਰਿਆ ਗ੍ਰਹਿ ਠੀਕ ਹੋਣਾ ਸ਼ੁਰੂ ਹੋ ਜਾਊਗਾ। ਦੇਖੋ, ਜੇ ਸਾਡਾ ਚੰਦਰਮਾ ਖਰਾਬ ਆ ਤਾਂ ਚੰਦਰਮਾ, ਸੌਰੀ ਸੂਰਿਆ, ਮੇਰੇ ਤੋਂ ਗਲਤੀ ਨਾਲ ਕਿਹਾ ਗਿਆ। ਇਹ ਚੀਜ਼ਾਂ ਜਦੋਂ ਠੀਕ ਹੋਣੀਆਂ ਸ਼ੁਰੂ ਹੋ ਗਈਆਂ ਤਾਂ ਐਟੋਮੈਟਿਕ ਬੱਚੇ ਦਾ ਪੜ੍ਹਾਈ 'ਚ ਮਨ, ਬੱਚੇ ਦੀ ਬੁੱਧੀ ਠੀਕ, ਬੱਚੇ ਨੂੰ ਜਿਹੜਾ ਲੜਦਾ ਝਗੜਦਾ ਉਹ ਸ਼ਾਂਤ। ਅਗਰ ਕੋਈ ਸਿਆਣਾ ਵੀ ਇਸ ਤਰ੍ਹਾਂ ਕਰਦਾ ਤਾਂ ਵੀ ਕਰ ਸਕਦਾ। ਹਾਂਜੀ, ਕਈ ਭੈਣਾਂ ਦੇ ਮੈਸੇਜ ਆਉਂਦੇ ਸੀ ਸ਼ਰਾਬ ਤੋਂ। ਵੈਸੇ ਮੈਂ ਸ਼ਰਾਬ ਤੋਂ ਵੀਡੀਓ ਅੱਗੇ ਪਾਈ ਸੀ। ਕੀ ਕਰਨਾ, ਸ਼ਰਾਬੀ ਦੀ ਖਾਲੀ ਬੋਤਲ ਲੈਣੀ ਆ, ਉਹਦੇ ਵਿੱਚ ਧੋਣੀ ਨਹੀਂ ਹੈ, ਕਾਲੇ ਕੱਪੜੇ 'ਚ ਬੰਨ੍ਹ ਕੇ ਸੱਤ ਲੌਂਗ ਉਸ ਬੋਤਲ ਦੇ ਵਿੱਚ ਪਾ ਦੇਣੇ ਨੇ। ਪਾਉਣ ਤੋਂ ਬਾਅਦ ਇਸ ਬੋਤਲ ਨੂੰ ਤੁਸੀਂ ਕਿਸੇ ਸੁੰਨੀ ਜਗ੍ਹਾ ਤੇ ਦੱਬੇ ਆਉਣੀ ਆ, ਘਰ ਤੋਂ ਦੂਰ ਕਾਫੀ ਫਰਕ ਨਾਲ ਦੱਬਣੀ। ਉਹਦੇ ਉੱਪਰ ਘੱਟ ਤੋਂ ਘੱਟ ਡੇਢ ਫੁੱਟ ਮਿੱਟੀ ਬੋਤਲ ਦੇ ਉੱਪਰ ਚਾਹੀਦੀ ਆ। ਇਹ ਕਰਨਾ ਕੰਮ ਕਦੋਂ ਆ? ਸ਼ਨੀਵਾਰ ਵਾਲੇ ਦਿਨ। ਲਗਾਤਾਰ ਸ਼ਨੀਵਾਰ ਗਿਆਰਾਂ ਸ਼ਨੀਵਾਰ ਕਰ ਦਿਓ। ਉਸ ਤੋਂ ਬਾਅਦ ਲੱਗਦਾ ਜੇ ਬੰਦਾ ਦੋ ਚਾਰ ਮਹੀਨੇ ਬਾਅਦ ਵੀ ਫੇਰ ਲੱਗਦਾ ਭਾਵ ਉੱਠ। ਦੇਖੋ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਫੇਰ ਦੁਬਾਰਾ ਹੱਲਾ ਬੋਲ ਜਾਂਦੀਆਂ ਨੇ। ਇਸੇ ਤਰ੍ਹਾਂ ਫੇਰ ਸ਼ਨੀਵਾਰ ਨੂੰ ਦੱਬਿਓ ਬੋਤਲ, ਉਸੇ ਤਰ੍ਹਾਂ ਲੌਂਗ ਪਾ ਕੇ ਦੇਖੋ ਸ਼ਰਾਬੀ ਦੀ ਸ਼ਰਾਬ ਛੁੱਟਦੀ। ਹਾਂ, ਚਿੱਟੇ ਤੋਂ ਮੇਰੀ ਵੀਡੀਓ ਪਾਈ ਹੋਈ ਆ, ਚਿੱਟਾ ਜਾਂ ਮੈਡੀਕਲ ਨਸ਼ਾ ਕਰਦਾ, ਉਹ ਮੇਰੀ YouTube ਤੇ Sehaljot-Somal ਤੇ ਸ਼ਾਇਦ ਪਾਈ ਹੋਊਗੀ, ਮੈਂ ਨਾ ਗੋਡ ਜ਼ਬਾਨ ਤੇ ਪਾਈ ਹੋ ਵੀ ਦੇਖਣੀ ਪਊ ਤੁਹਾਨੂੰ ਜੇ ਕਿਸੇ ਨੂੰ ਜ਼ਰੂਰਤ ਹੈ ਚਿੱਟੇ ਦੀ ਜਾਂ ਮੈਡੀਕਲ ਨਸ਼ੇ ਦੀ। ਮੈਨੂੰ ਲੱਗਦਾ ਸ਼ਾਇਦ ਮੈਂ Sehaljot-Somal ਚੈਨਲ ਤੇ ਪਾਈ ਆ, ਕਿ ਇੰਨਾ ਤਾਂ ਮੇਰੇ ਵੀ ਨਹੀਂ ਯਾਦ ਰਹਿੰਦਾ ਕਿ ਵੀਡੀਓ ਪਾਉਣ ਵਾਲਾ ਤਾਂ ਵੀਡੀਓ ਪਾ ਕੇ ਪਾਸੇ ਹੋ ਜਾਂਦਾ, ਜਿਹੜੇ ਸੁਣਦੇ ਨੇ ਉਹਨਾਂ ਨੂੰ ਜ਼ਿਆਦਾ ਮਤਲਬ ਪਤਾ ਰਹਿੰਦਾ ਵਾ। ਮੈਂ ਇੱਕ ਗੱਲ ਸੁਣੀ ਆ, ਸੱਚੀ ਗੱਲ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਕਹਤੇ ਪਵਿੱਤ ਸੁਣਤੇ ਪਨੀਤ। ਸੁਣਨ ਵਾਲਾ ਉਦੋਂ ਵੀ ਜ਼ਿਆਦਾ ਪਵਿੱਤਰ ਆ, ਕਿਉਂ? ਉਹਨੇ ਧਿਆਨ ਨਾਲ ਸੁਣੀ ਆ। ਜਿਹਨੇ ਪੜ੍ਹਿਆ ਉਹਨੇ ਫਟਾਫਟ ਪੜ੍ਹਤਾ। ਮੈਂ ਵੀਡੀਓ ਪਾਉਣੀ, ਵੀਡੀਓ ਪਾ ਕੇ ਪਾਸੇ ਹੋ ਜਾਂਦੇ, ਤੁਸੀਂ ਵੀਡੀਓ ਨੂੰ ਦੋ ਦੋ ਤਿੰਨ ਤਿੰਨ ਵਾਰੀ ਮੋੜ ਮੋੜ ਕੇ ਸੁਣਦੇ ਜਿੱਥੋਂ ਤੁਹਾਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਤੁਹਾਡੇ ਸਾਰਾ ਕੁਝ ਯਾਦ ਹੋ ਜਾਂਦਾ, ਤੁਹਾਡੇ ਅੰਦਰ ਚਲੇ ਜਾਂਦਾ। ਇਹੀ ਫਰਕ ਹੁੰਦਾ। ਦੇਖੋ, ਮੈਂ ਹੁਣ ਵੀ ਕਹਿੰਦੀ ਹਾਂ, ਮੇਰੀ ਇੱਕ ਵੀਡੀਓ ਨਾਲ ਇੱਕ ਬੰਦੇ ਦਾ ਵੀ ਫਾਇਦਾ ਹੁੰਦਾ, ਬਹੁਤ ਵੱਡੀ ਗੱਲ ਆ। ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਨੇ। ਬਸ ਇੰਨਾ ਕੁ ਧਿਆਨ ਰੱਖਣ ਵਾਲਾ, ਸਵੇਰੇ ਉੱਠਦੇ ਹੋ ਜੁੱਤੀ ਨਾ ਤੁਹਾਡੇ ਮੱਥੇ ਲੱਗੇ, ਜੁੱਤੀ ਦੀ ਇੱਕ ਸਾਈਡ ਬਣਾ ਲਓ। ਜੁੱਤੀਆਂ ਨੂੰ ਹਮੇਸ਼ਾ ਤੁਸੀਂ ਜਿਹੜਾ ਪੱਛਮ ਦਿਸ਼ਾ ਹੁੰਦੀ ਹੈ ਉਸ ਸਾਈਡ ਰੱਖੋ ਤਾਂ ਬਹੁਤ ਵਧੀਆ। ਜਿਹੜਾ ਰੈਂਕ ਆ ਉਹ ਕਾਲਾ ਨਹੀਂ ਹੋਣਾ ਚਾਹੀਦਾ, ਜਾਂ ਚਿੱਟਾ ਹੋਵੇ ਜਾਂ ਫਿਰ ਕਰੀਮ ਰੰਗ ਦਾ ਹੋਵੇ।
ਉਹ ਲਾਲ ਭੂਰਾ ਨਹੀਂ ਹੋਣਾ ਚਾਹੀਦਾ, ਕਾਲਾ, ਸਮਝ ਗਏ ਨਾ? ਲਾਲ, ਭੂਰਾ, ਕਾਲਾ ਰਿੰਕ ਦਾ ਕਲਰ ਨਹੀਂ ਹੋਣਾ ਚਾਹੀਦਾ, ਹੋਰ ਜਿਹੜਾ ਮਰਜ਼ੀ ਕਲਰ ਹੋਵੇ। ਇੰਨਾ ਕੁ ਧਿਆਨ ਰੱਖ ਲਿਆ ਕਰੋ। ਅੱਜ ਕੱਲ੍ਹ ਤਾਂ ਸਟੀਲ ਦੇ ਆਉਂਦੇ ਨੇ, ਉਹ ਵੀ ਵਧੀਆ ਰਹਿੰਦੇ ਨੇ। ਜਦੋਂ ਅਸੀਂ ਇਹ ਜਿਹੇ ਛੋਟੀ ਛੋਟੀ ਚੀਜ਼ਾਂ ਦੇ ਧਿਆਨ ਰੱਖਣ ਲੱਗੇ ਨਾ, ਤਾਂ ਸਾਡੇ ਬਹੁਤ ਵੱਡੇ ਵੱਡੇ ਫਾਇਦੇ ਹੋ ਜਾਂਦੇ ਨੇ। ਅੱਛਾ ਜੀ, ਦਿਓ ਜੀ ਇਜਾਜ਼ਤ।